ਇੱਥੇ ਵੀ ਕਮਾਈਆਂ ਹੈਗੀਆਂ ਵਾ। 5 ਰੁਪਈਏ ਮੇਰੇ ਦਾਦਾ ਜੀ ਦੀ ਤਨਖਾਹ ਸੀ ਤੇ ਫਿਰ ਵੀ ਸਾਡੀ ਦਾਦੀ ਨੇ 5-10 ਕਿੱਲੇ ਬਣਾਏ ਸੀ ਪਿੰਡ।
ਦਾਦੀ ਦੱਸ ਰਹੀ ਸੀ ਕਿ ਮਨਪ੍ਰੀਤ ਵਿਦੇਸ਼ ਜਾਣਾ ਚਾਹੁੰਦਾ ਸੀ।
ਹਾਂਜੀ, ਇਹੋ ਹੀ ਕਮਾਈ ਕਰਕੇ ਹੀ ਵੀ ਚਲੋ ਕੋਈ ਘਰ ਦੇ ਵਿੱਚ ਹੁਣ ਆਪਾਂ ਮੈਂ ਹੀ ਮੇਨ ਆ ਕੁਛ ਕਰਨਾ, ਸਾਰੇ ਸਾਰੇ ਤੁਰੇ ਜਾ ਰਹੇ, ਉਹੀ ਲੋਕਾਂ ਵਾਲੀ ਦੌੜ ਵੀ ਉਹ ਵੀ ਚਲੇ ਗਿਆ, ਉਹ ਵੀ ਚਲੇ ਗਿਆ, ਮੈਂ ਰਹਿ ਗਿਆ। ਪਰ ਫਿਰ ਸਮਝ ਆਈ ਵੀ ਨਹੀਂ, ਕੀ ਕਰਾਂਗੇ, ਬਹੁਤਾ ਪੈਸਾ ਵੀ ਜੇ ਕਮਾ ਲਿਆ ਤੇ ਜਿਹੜੀ ਕਮਾਈ ਉਹ ਨਾ ਸਾਂਭੀ। ਬੜਾ ਕੁਝ ਸੋਚ ਵਿਚਾਰ ਕੇ ਆਪਾਂ ਕਿਹਾ ਵੀ ਨਹੀਂ, ਆਜ਼ਾਦ ਜਿਹੇ ਪਰਿੰਦੇ ਹਾਂ ਆਪਾਂ, ਆਪਣੇ ਕੋਲ ਉਨੀ ਡਿਊਟੀ, ਮੈਂ ਡਿਸਕ ਪ੍ਰੋਬਲਮ ਦਾ ਮਰੀਜ਼ ਹਾਂ ਤੇ ਮੈਂ ਬਹੁਤਾ ਕੰਮ ਬਹਿ ਕੇ ਜਾਂ ਬਹੁਤਾ ਲੱਕ ਦੇ ਕਰਕੇ ਹੁੰਦਾ ਨਹੀਂ ਮੇਰੇ ਤੋਂ। ਤੇ ਇਹ ਹੈ ਕਿ ਆ ਵਧੀਆ ਆਪਣਾ ਕੰਮ ਆ, ਰਲ ਮਿਲ ਕੇ ਕਦੀ ਕਿਤੇ ਜਾਣਾ ਆਉਣਾ ਪੈ ਜੇ ਤਾਂ ਵੀ ਅਸੀਂ ਸਾਂਭ ਲੈਂਦੇ। ਚੱਲ ਇੱਦਾਂ ਆਪਾਂ ਡਿਊਟੀਆਂ ਵੰਡ ਲਈਆਂ ਪੂਰੇ ਪਰਿਵਾਰ ਨੇ। ਮੇਰੀ ਵਾਈਫ ਨੇ ਕੀ ਕਰਨਾ, ਮੇਰੇ ਮਦਰ ਨੇ ਕੀ ਕਰਨਾ, ਬਾਪੂ ਨੇ ਕੀ ਕਰਨਾ, ਤੇ ਮੈਂ ਜਿਹੜੀ ਜ਼ਿੰਦਗੀ ਜੀ ਰਿਹਾ ਉਹ ਮੇਰਾ ਗਵਾਂਢੀ ਨਹੀਂ ਜੀ ਸਕਦਾ। ਤੇ ਉਹਨਾਂ ਨੇ ਚਾਦਰ ਬੰਨ੍ਹਦੇ ਹੁੰਦੇ ਤੇ ਉਹਨਾਂ ਆਪਣੀ ਉਹ ਗੋਲੀ ਟੰਗ ਕੇ ਵਿਖਾਉਣੇ, ਤੇ ਉਹ ਮੈਨੂੰ ਇੱਕਦਮ ਉਹ ਗੱਲਾਂ ਭੁੱਲੀਆਂ ਹੀ ਨਹੀਂ। ਬਰਮਾ ਦੀ ਲੜਾਈ ਸੀ ਵੀ ਸਾਨੂੰ ਹੈਲੀਕਾਪਟਰਾਂ ਨਾਲ ਛੱਡਤਾ ਤੇ ਥੱਲੇ ਜੰਗਲਾਂ 'ਚ ਅੱਗ ਬੜੀ, ਤੇ ਮੈਂ ਕਹਿਣਾ ਵੀ ਤੁਹਾਡੇ ਪੈਰ ਚਿੱਟੇ ਚਿੱਟੇ ਕਿਉਂ ਆ? ਤੇ ਉਹਨਾਂ ਕਹਿਣਾ ਵੀ ਉਹ ਜੁੱਤੀਆਂ ਦੇ ਵਿੱਚ ਵੀ ਅੱਗ ਵੜ ਗਈ ਤੇ ਭੱਜੇ ਫਿਰਦੇ ਹਾਂ ਜੰਗਲਾਂ 'ਚ, ਤੇ ਉਹਦੇ ਕਰਕੇ ਮੇਰੇ ਵੀ ਹੱਥ ਪੈਰ ਜਿਹੜੇ ਸੀ ਇਹ ਸੜ ਗਏ। ਕੋਈ ਹਰ ਬੰਦਾ ਕੋਈ ਆਪਣੀ ਗੋਤ ਰੱਖ ਲੈਂਦਾ, ਕੋਈ ਹਰ ਬੰਦਾ ਆਪਣਾ ਵਾ। ਇੱਕ ਆਪਾਂ ਕਿਸੇ ਦੀ ਨਕਲ ਨਹੀਂ ਕਰਨੀ, ਕਿਸੇ ਦਾ ਨਾਮ ਨਹੀਂ ਲੈਣਾ ਜਾਂ ਕਿੱਦਾਂ ਵੀ ਕਰਕੇ। ਫਿਰ ਆਪਾਂ ਸੋਚਿਆ ਵੀ ਚੌਂਕਾ ਦਾਦੀ ਦਾ ਨਾਂ ਰੱਖ ਦਿੰਦੇ ਹਾਂ।
ਮਨਪ੍ਰੀਤ ਜਿੱਥੇ ਉਦਾਹਰਨ ਹੈ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਲਈ ਜਿਹੜੇ ਨੌਜਵਾਨ ਅੱਜ 25 25 30 30 ਲੱਖ ਲਾ ਕੇ ਇਕੱਲੇ ਕਰੇ ਧੀ ਪੁੱਤ ਆਪਣੇ ਮਾਪਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਛੱਡ ਕੇ ਡਾਲਰਾਂ ਦੀ ਚਕਾਚੌਂਧ ਦੇ ਲਈ ਵਿਦੇਸ਼ ਜਾ ਰਹੇ ਨੇ, ਪਰ ਆਪਣੇ ਹਿੱਸੇ ਦਾ Rizak ਇੱਥੇ ਵੀ ਹੈਗਾ, ਆਪਣੇ ਹਿੱਸੇ ਦੀ ਰੋਟੀ ਇੱਥੇ ਵੀ ਹੈਗੀ ਹੈ।
ਸਤਿ ਸ੍ਰੀ ਅਕਾਲ, ਮੈਂ ਸੁੱਖੀ ਮੰਗਾਣੀਆਂ। ਹਰੀਕੇ ਪੱਤਣ ਤੋਂ ਸ੍ਰੀ ਅੰਮ੍ਰਿਤ ਸਾਹਿਬ ਵੱਲ ਨੂੰ ਜਾਂਦਿਆਂ ਦਾਦੀ ਦਾ ਚੌਂਕਾ ਆਉਂਦਾ। ਮੇਰੇ ਨਾਲ ਦਾਦੀ ਵੀ ਹਾਜ਼ਰ ਹੈ ਤੇ ਪੋਤਾ ਵੀ ਹਾਜ਼ਰ ਹੈ। ਕਦੇ ਮਨਪ੍ਰੀਤ ਵਿਦੇਸ਼ ਜਾਣ ਬਾਰੇ ਸੋਚਦਾ ਸੀ, ਪਰ ਦਾਦੀ ਦੀਆਂ ਫੀਲਿੰਗ, ਦਾਦੀ ਦੇ ਅਹਿਸਾਸਾਂ ਨੂੰ ਸਮਝਦਾ ਹੋਇਆ ਇੱਥੇ ਹੀ Rizak ਕਮਾਉਣ ਲੱਗਿਆ। ਮਨਪ੍ਰੀਤ ਨਾਲ ਕਰਦਿਆਂ ਗੱਲਬਾਤ, ਦਾਦਾ ਸੁਤੰਤਰਤਾ ਸੰਗਰਾਮੀ ਸੀ, ਦਾਦੀ ਅੱਜ ਵੀ ਤਾਮਰ ਪੱਤਰ ਚੁੱਕੀ ਉਡੀਕ ਕਰ ਰਹੀ ਹੈ ਸਮੇਂ ਦੀਆਂ ਸਰਕਾਰਾਂ ਤੋਂ। ਕਰਦਿਆਂ ਗੱਲਬਾਤ ਮਨਪ੍ਰੀਤ ਨਾਲ। ਬਈ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ।
ਦਾਦੀ ਦੱਸ ਰਹੀ ਸੀ ਕਿ ਮਨਪ੍ਰੀਤ ਵਿਦੇਸ਼ ਜਾਣਾ ਚਾਹੁੰਦਾ ਸੀ,
ਹਾਂਜੀ
ਕਿਉਂ?
ਸਰ, ਇਹੋ ਹੀ ਕਮਾਈ ਕਰਕੇ ਹੀ ਵੀ ਚਲੋ ਕੋਈ ਘਰ ਦੇ ਵਿੱਚ ਹੁਣ ਆਪਾਂ ਮੈਂ ਹੀ ਮੇਨ ਆ ਕੁਛ ਕਰਨਾ, ਸਾਰੇ ਸਾਰੇ ਤੁਰੇ ਜਾ ਰਹੇ, ਉਹੀ ਲੋਕਾਂ ਵਾਲੀ ਦੌੜ ਵੀ ਉਹ ਵੀ ਚਲੇ ਗਿਆ, ਉਹ ਵੀ ਚਲੇ ਗਿਆ, ਮੈਂ ਰਹਿ ਗਿਆ। ਪਰ ਫਿਰ ਸਮਝ ਆਈ ਵੀ ਨਹੀਂ, ਕੀ ਕਰਾਂਗੇ, ਬਹੁਤਾ ਪੈਸਾ ਵੀ ਜੇ ਕਮਾ ਲਿਆ ਤੇ ਜਿਹੜੀ ਕਮਾਈ ਉਹ ਨਾ ਸਾਂਭੀ। ਬੜਾ ਕੋਈ ਸੋਚ ਵਿਚਾਰ ਕੇ ਆਪਾਂ ਕਿਹਾ ਵੀ ਨਹੀਂ, ਹੁਣ ਆਪਾਂ ਸੈਟਿਸਫਾਈ ਆ, ਵਧੀਆ 24 ਘੰਟੇ ਆਪਦਾ ਉਹੀ ਬਾਹਰ ਵਾਲਾ ਹੀ ਸਿਸਟਮ ਹੈ ਹੁਣ ਵੀ ਸਾਡਾ, 24 ਘੰਟੇ ਰਾਤ ਦਿਨ ਦੀ ਆਪਣੀ ਡਿਊਟੀ ਹੁੰਦੀ ਹੈ, ਲੋਕਾਂ ਦੀ ਸੇਵਾ ਕਰੀਦੀ, ਵਧੀਆ ਸੰਤੁਸ਼ਟ ਆ ਆਪਾਂ ਪੂਰੇ, ਪੂਰਾ ਪਰਿਵਾਰ ਨਾਲ ਰਲ ਕੇ।
ਜਦੋਂ ਮਨਪ੍ਰੀਤ ਘਰੇ ਗੱਲ ਕਰਦਾ ਕਿ ਮੈਂ ਵਿਦੇਸ਼ ਜਾਣਾ, ਤਾਂ ਦਾਦੀ ਦੇ ਕੀ ਬੋਲ ਸੀ, ਮਾਤਾ ਕੀ ਚਾਹੁੰਦੀ ਸੀ, ਤੁਹਾਡੀ ਹਮਸਫਰ ਕੀ ਚਾਹੁੰਦੀ ਸੀ?
ਹਾਂ ਵੀ ਇੱਦਾਂ ਵੀ ਹਮਸਫਰ ਨੇ ਤੇ ਜਿੱਦਾਂ ਪਰਿਵਾਰ ਦਾ ਫੈਸਲਾ ਉਹ ਤੇ ਉਹਨੇ ਤੇ ਨਹੀਂ ਕੂਣਾ ਕੌੜਾ ਘੁੱਟ ਭਰ ਲੈਣਾ ਵੀ ਠੀਕ ਹੈ ਜੋ ਪਰਿਵਾਰ ਦਾ, ਪਰ ਆਪਣੀ ਦਾਦੀ ਦਾ ਇਹ ਵੀ ਇੱਥੇ ਵੀ ਕਮਾਈਆਂ ਹੈਗੀਆਂ ਵਾ। 5 ਰੁਪਈਏ ਮੇਰੇ ਦਾਦਾ ਜੀ ਦੀ ਤਨਖਾਹ ਸੀ ਤੇ ਫਿਰ ਵੀ ਸਾਡੀ ਦਾਦੀ ਨੇ 5-10 ਕਿੱਲੇ ਬਣਾਏ ਸੀ ਪਿੰਡ, ਘਰ, ਜ਼ਮੀਨ। ਤੇ ਇਸ ਕਰਕੇ ਆ ਵੀ ਕਮਾਈ ਇੱਥੇ ਵੀ ਹੈਗੀ ਆ, ਮਾਹੌਲ ਥੋੜ੍ਹੇ ਖਰਾਬ ਆ, ਇਹ ਗੱਲ ਹੈ ਆ, ਪਰ ਇਹ ਨਹੀਂ ਕਹਿ ਸਕਦੇ ਕਿ ਇੱਥੇ ਕਮਾਈ ਨਹੀਂ ਹੈਗੀ, ਇੱਥੇ ਕੋਈ ਜਰੀਆ ਨਹੀਂ ਹੈਗਾ, ਇਹ ਗੱਲ ਨਹੀਂ। ਵਧੀਆ ਇੱਥੇ ਜੇ ਬੰਦਾ ਮਿਹਨਤ ਕਰੇ ਤੇ ਆਪਦਾ ਵਧੀਆ ਇੱਜ਼ਤ ਨਾਲ ਆਪਣਾ ਚਲਾ ਸਕਦਾ ਸਰਕਲ।
ਅੱਜ ਸੋਚਦਾ ਮਨਪ੍ਰੀਤ ਕਿ ਮੇਰਾ ਗਲਤ ਫੈਸਲਾ ਸੀ?
ਨਹੀਂ ਜੀ, ਮੈਂ ਤੇ ਬਚ ਗਿਆ ਸਮਝ ਲਓ।
ਆਜ਼ਾਦ ਜਿਹੇ ਪਰਿੰਦੇ ਹਾਂ ਆਪਾਂ, ਆਪਣੇ ਕੋਲ ਉਨੀ ਡਿਊਟੀ, ਮੈਂ ਡਿਸਕ ਪ੍ਰੋਬਲਮ ਦਾ ਮਰੀਜ਼ ਹਾਂ ਤੇ ਮੈਂ ਬਹੁਤਾ ਕੰਮ ਬਹਿ ਕੇ ਜਾਂ ਬਹੁਤਾ ਲੱਕ ਦੇ ਕਰਕੇ ਹੁੰਦਾ ਨਹੀਂ ਮੇਰੇ ਤੋਂ। ਤੇ ਇਹ ਹੈ ਕਿ ਆ ਵਧੀਆ ਆਪਣਾ ਕੰਮ ਆ, ਰਲ ਮਿਲ ਕੇ ਕਦੀ ਕਿਤੇ ਜਾਣਾ ਆਉਣਾ ਪੈ ਜੇ ਤਾਂ ਵੀ ਅਸੀਂ ਸਾਂਭ ਲੈਂਦੇ ਚੱਲ।
ਹਾਂ।
ਹੁਣ ਮੇਰੇ ਫਾਦਰ ਸਾਹਿਬ ਸਾਰੀ ਰਾਤ ਉਹ ਜਾਗੇ ਆ, ਉਹ ਹੁਣ ਸੁੱਤੇ ਆ, ਉੱਠੇ ਆ, ਚਾਹ ਪਾਣੀ ਜਾਂ ਨਾਸ਼ਤਾ ਪਾਣੀ ਕਰਕੇ ਫਿਰ ਸੌ ਜਾਣਾ। ਤੇ ਆਪਾਂ ਦਿਨ ਸਾਰਾ ਆਪਾਂ ਰਹਿਣਾ, ਸ਼ਾਮੀ ਫਿਰ ਉਹਨਾਂ ਆ ਜਾਣਾ ਤੇ ਆਪਾਂ ਆਪਣੀ ਡਿਊਟੀ ਆਫ ਹੋ ਜਾਣੀ। ਇੱਦਾਂ ਆਪਾਂ ਡਿਊਟੀਆਂ ਵੰਡ ਲਈਆਂ ਪੂਰੇ ਪਰਿਵਾਰ ਨੇ। ਮੇਰੀ ਵਾਈਫ ਨੇ ਕੀ ਕਰਨਾ, ਮੇਰੇ ਮਦਰ ਨੇ ਕੀ ਕਰਨਾ, ਬਾਪੂ ਨੇ ਕੀ ਕਰਨਾ, ਦਾਦੀ ਨੇ, ਦਾਦੀ ਦੀ ਵੀ ਇੱਕ ਡਿਊਟੀ ਆ ਵੀ ਦਾਦੀ ਨੇ ਉਹ ਜਿੱਦਾਂ ਨਾ ਕਾਊਂਟਰ 'ਤੇ ਪ੍ਰੈਜੈਂਟੇਸ਼ਨ ਕੀਤੀ, ਉਹ ਕਹਿ ਦਿੰਦੇ ਵੀ ਦਾਦੀ ਨੇ ਇੱਥੇ ਸ਼ਾਮੀ, ਦਿਨੇ ਉੱਥੇ ਗਰਮੀ ਦਾ ਕਰਕੇ ਸ਼ਾਮੀ ਫਿਰ ਇੱਥੇ ਕੁਰਸੀ ਡਾਹ ਦੇਣੀ। ਫਿਰ ਰਾਤ ਦੇ ਸਾਨੂੰ 12-12 1-1 ਵੱਜ ਜਾਂਦੇ ਇੱਦਾਂ ਇੱਥੇ ਹੀ। ਫਿਰ ਇੱਥੇ ਫਿਰ ਅਸੀਂ 12-1 ਵੱਜ ਜਾਂਦਾ, ਫਿਰ ਸੌਣ ਜਾਈਦਾ, ਫਿਰ ਇੱਥੇ ਪੈ ਜਾਈਦਾ। ਵਧੀਆ। ਮੇਰੇ ਦਾਦਾ ਜੀ ਨੇ ਦੇਸ਼ ਆਜ਼ਾਦ ਕਰਾਇਆ ਸੀ ਤੇ ਆਪਾਂ ਆਜ਼ਾਦੀ ਨਾ ਮਾਣੀ, ਫਿਰ ਸਾਡੇ ਕੀ ਅਸੀਂ ਪੰਜਾਬੀ ਤੇ ਕਾਹਦੀਆਂ, ਹੈ ਨਾ ਜੀ।
ਸਾਰੀਆਂ ਆਜ਼ਾਦੀਆਂ।
ਹਾਂ, ਭੁੱਖ ਸੀ, ਮੈਂ ਵੀ ਭੁੱਖਾ ਹੋ ਗਿਆ। ਹਾਂ, ਭੁੱਖ ਹੀ ਹੁੰਦੀ ਆ ਜੀ। ਵੇਖੋ ਜੀ, ਆਪਣਾ ਇੱਕ ਮਿੱਤਰ ਇੱਥੋਂ ਦੁਬਈ ਗਿਆ, ਉਹ ਕਹਿੰਦਾ ਨਹੀਂ ਮੈਂ ਇਟਲੀ ਜਾਣਾ, ਇਟਲੀ ਤੋਂ ਕਹਿੰਦਾ ਮੈਂ ਪੁਰਤਗਾਲ ਜਾਣਾ। ਹੁਣ ਪੁਰਤਗਾਲ ਤੋਂ ਫਿਰ ਉਹ ਗੱਲ ਇਹ ਹੈ ਜੀ, ਇਹ ਸਮਝ ਆਉਣ ਦੀ ਗੱਲ ਹੈ, ਜਿਹਨੂੰ ਸਮਝ ਆ ਗਈ, ਮੈਨੂੰ ਆ ਗਈ।
ਸਾਰਾ ਦਿਨ ਪਰਿਵਾਰ ਇਕੱਠਾ ਰਹਿੰਦਾ ਹੈ,
ਹਾਂ,
ਆਪਣੀ ਰੋਜੀ ਰੋਟੀ ਕਮਾ ਰਹੇ ਹੋ, ਕਿਵੇਂ ਲੱਗਦਾ?
ਬਹੁਤ ਵਧੀਆ ਜੀ, ਬਹੁਤ ਵਧੀਆ। ਦਹਾਂ ਨੌਹਾਂ ਦੀ ਕਿਰਤ ਕਰ ਰਹੇ ਹਾਂ।
ਇੱਕ ਦੂਜੇ ਦੀ ਕੇਅਰ ਵੀ ਹੋ ਜਾਂਦੀ ਹੈ।
ਹਾਂ, ਕੇਅਰ ਹੋਣ ਡਈ ਆ, ਗੁਜ਼ਾਰਾ ਵੀ ਸੋਹਣਾ ਹੋ ਰਿਹਾ ਵਾ। ਕਿਉਂ ਕਹੀਏ ਕਿ ਨਹੀਂ ਨਹੀਂ ਕੰਮ ਚੱਲਦਾ, ਨਹੀਂ ਠੀਕ ਆ। ਹੁਣ ਮੈਂ ਆਪਣੇ ਗੁਆਂਢੀ ਵੱਲ ਵੇਖਾਂ, ਉਹ ਜ਼ਿੰਦਗੀ ਮੈਨੂੰ ਨਹੀਂ ਮਿਲਣੀ, ਤੇ ਮੈਂ ਜਿਹੜੀ ਜ਼ਿੰਦਗੀ ਜੀ ਰਿਹਾ ਉਹ ਮੇਰਾ ਗੁਆਂਢੀ ਨਹੀਂ ਜੀ ਸਕਦਾ।
ਹੂੰ।
ਹਾਂਜੀ, ਬਸ ਇਹੋ ਹੀ ਆ ਵੀ ਆਪਾਂ ਤੇ ਸਮਝ ਹੀ ਆ ਗਈ ਗੱਲ।
ਦਾਦਾ ਦਾਦਾ ਸੁਤੰਤਰਤਾ ਸੰਗਰਾਮੀ ਹੈ, ਸਰਕਾਰਾਂ ਨੇ ਉਹਦਾ ਮੁੱਲ ਨਹੀਂ ਪਾਇਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਬਿਲਕੁਲ ਨਹੀਂ ਜੀ। ਮੈਂ ਤੇ ਕੀ ਕਵਾਂ ਜੀ, ਅੱਜ ਵੀ ਸਾਡੇ ETO ਸਾਹਿਬ ਆ ਸਾਡੇ ਏਰੀਏ ਦੇ, ਸਾਡੇ ਸਭ ਨੂੰ ਪਤਾ ਵਾ, ਇੱਕ ਇੱਕ ਗੱਲ ਫੇਕ ਹੁੰਦੀ ਆ ਵੀ ਹਾਂ ਬਈ ਇਹ ਝੂਠ ਆ, ਇਹ ਸੱਚ ਕਰਨ ਡਿਆ ਆ। ਤੇ ਇਹ ਤੇ ਹੈਗੀ ਸੱਚਾਈ ਆ ਕਿ ਮੇਰੇ ਦਾਦਾ ਜੀ ਜੀਂਦੇ ਸੀ ਤੇ ਅਸੀਂ ਬਹਿਣਾ ਤੇ ਉਹਨਾਂ ਨੇ ਚਾਦਰ ਬੰਨ੍ਹਦੇ ਹੁੰਦੇ ਤੇ ਉਹਨਾਂ ਆਪਣੀ ਉਹ ਗੋਲੀ ਟਾਂਕੇ ਵਿਖਾਉਣੇ, ਤੇ ਉਹ ਮੈਨੂੰ ਇੱਕਦਮ ਉਹ ਗੱਲਾਂ ਭੁੱਲੀਆਂ ਹੀ ਨਹੀਂ। ਤੇ ਇਹ ਗੱਲ ਮੇਰੇ ਦਾਦਾ ਜੀ ਨੇ ਕਹਿਣੀ ਵੀ ਅਸੀਂ ਜਦੋਂ ਬਰਮਾ ਦੀ ਲੜਾਈ ਸੀ ਵੀ ਸਾਨੂੰ ਹੈਲੀਕਾਪਟਰਾਂ ਨਾਲ ਛੱਡਤਾ ਤੇ ਥੱਲੇ ਜੰਗਲਾਂ 'ਚ ਅੱਗ ਬੜੀ, ਤੇ ਮੈਂ ਕਹਿਣਾ ਵੀ ਤੁਹਾਡੇ ਪੈਰ ਚਿੱਟੇ ਚਿੱਟੇ ਕਿਉਂ ਆ? ਤੇ ਉਹਨਾਂ ਕਹਿਣਾ ਵੀ ਉਹ ਜੁੱਤੀਆਂ ਦੇ ਵਿੱਚ ਵੀ ਅੱਗ ਵੜ ਗਈ ਤੇ ਭੱਜੇ ਫਿਰਦੇ ਹਾਂ ਜੰਗਲਾਂ 'ਚ, ਤੇ ਉਹਦੇ ਕਰਕੇ ਮੇਰੇ ਵੀ ਹੱਥ ਪੈਰ ਜਿਹੜੇ ਸੀ ਇਹ ਸੜ ਗਏ, ਚਮੜਾ ਲਹਿ ਗਿਆ ਸੀ ਨਾਲੋਂ। ਤੇ ਉਹ ਬੜੀ ਔਖਾ ਵਕਤ ਸੀ, ਪਰ ਇਹ ਵੀ ਉਹਨਾਂ ਦੀ ਉਹ ਵਿਖੀ ਨਹੀਂ ਕਿਸੇ ਸਰਕਾਰ ਨੂੰ, ਕਿਸੇ ਨੂੰ ਵੀ ਇਹ ਗੱਲ। ਕੋਸ਼ਿਸ਼ ਤੇ ਆਪਣੀ ਇਹੋ ਹੀ ਆ ਵੀ ਕਿਸੇ ਉਸ ਨੁਮਾਇੰਦੇ ਤਾਈਂ ਆਪਣੀ ਫਰਿਆਦ ਪਹੁੰਚੇ ਵੀ ਜਿਹੜਾ ਸਾਡੀ, ਪਰ ਉਹ ਗੱਲ ਅਜੇ ਤੱਕ ਸ਼ਾਇਦ ਵੀ ਕੋਈ ਉਹੋ ਜਿਹਾ ਬਣਿਆ ਨਹੀਂ ਮਾਹੌਲ, ਕਿਸੇ ਨੂੰ, ਕਿਸੇ ਲੀਡਰ ਨੂੰ, ਕਿਸੇ MLA ਨੂੰ, ਕਿਸੇ ਨੂੰ ਨਹੀਂ। ਹਾਂ, ਇੰਨਾ ਜ਼ਰੂਰ ਕਹਿੰਦੇ ਆ ਰਿਸ਼ਤੇਦਾਰ ਕਿ ਫਲਾਣੇ ਦਾ ਹੱਥ ਪੈਂਦਾ, ਉਹਨੂੰ ਕਹੀਏ ਆਪਾਂ, ਉਹ ਫਲਾਣੇ ਦਾ ਨੂੰ ਕਹੀਏ, ਪਰ ਮੈਂ ਕਹਿੰਦਾ ਵੇਖੋ ਕਹਿ ਕੇ ਵੀ ਕੀ ਕਰਾਂਗੇ। ਗੱਲ ਤੇ ਸਾਫ਼ ਸੁਥਰੀ ਆ, ਜਿੱਦਾਂ ਦੱਸਿਆ ਗਿਆ ਸੀ ਵੀ ਇੱਥੋਂ ਫਾਈਲ ਜਾਣੀ ਆ, ਚੰਡੀਗੜ੍ਹੋਂ ਦਿੱਲੀਓਂ ਵਾਪਸ ਆਉਣੀ ਆ, DC ਸਾਹਿਬ ਕੋ ਆ ਜਾਣੀ ਆ। ਫਾਈਲ ਵੀ DC ਸਾਹਿਬ ਕੋ ਆ ਗਈ, ਅੱਜ 7 ਮਹੀਨੇ ਹੋ ਗਏ ਆ, ਪਰ ਉਹਦੇ ਬਾਅਦ ਕੁਛ ਵੀ ਜਿੱਦਾਂ ਕੋਈ ਸਮਝ ਹੀ ਨਹੀਂ ਆਈ ਕਿ ਕੀ ਹੈ ਨਾ ਜੀ। ਇੱਕ ਸੱਚੀ ਕਹਾਣੀ ਆ ਜਿਹੜੀ ਕਿਸੇ ਨੂੰ ਸੱਚੀ ਨਹੀਂ ਲੱਗਣ ਡਈ।
ਦਾਦੀ ਦਾ ਚੌਂਕਾ ਜਿਹੜਾ ਕੰਸੈਪਟ ਹੈ, ਇਹ ਕਿਵੇਂ?
ਇਹ ਚੌਂਕਾ ਇੱਦਾਂ ਜੀ ਵੀ ਲੋਕੀ ਪੁੱਛਦੇ ਸੀ ਜਦੋਂ ਅਸੀਂ ਮੱਕੀ ਦੀ ਰੋਟੀ ਸਾਗ, ਤੇ ਫੈਸਲਾ ਵੀ ਆਪਣੀ ਦਾਦੀ ਦਾ ਸੀ ਇੱਥੇ। ਫਿਰ 60-65 ਲੱਖ ਰੁਪਈਆ ਵੀ ਜਿਹੜਾ ਸੀ ਉਹ ਆਪਣੀ ਦਾਦੀ ਨੇ ਦਿੱਤਾ ਸੀ ਵੀ ਜੇ ਬਾਹਰ 25 ਲੱਖ ਲਾ ਕੇ ਜਾਣਾ ਤੇ ਇੱਥੇ 50 ਲਾ ਲਾਂਗੇ, ਭਾਵੇਂ ਕਿੱਦਾਂ ਵੀ ਕਰੀਏ ਤੇ ਆਪਾਂ ਇੱਥੇ ਰੁਜ਼ਗਾਰ। ਫਿਰ ਕਿਉਂ ਮੈਂ ਵੀ ਜਿੱਦ ਕਰਦਾ ਹਾਂ ਵੀ ਜੇ ਆਪਾਂ india 'ਚ ਕੰਮ ਕਰਨਾ ਫਿਰ india ਦੇ ਲੈਵਲ ਨਾਲ ਮੈਂ ਵੀ ਸਟੈਂਡਰਡ ਬ੍ਰਾਂਡਡ ਦੀਆਂ ਗੱਲਾਂ ਕਰਦਾ ਹਾਂ, ਕਿਉਂਕਿ ਮੈਂ ਵੀ ਹਵਾ 'ਚ ਤੀਰ ਮਾਰਦਾ ਹਾਂ ਜੀ, ਜਿਹੜੀ ਸੱਚਾਈ ਆ। ਹੁਣ ਮੈਂ ਵੀ ਕਮਾਈ ਕਰ ਰਿਹਾ ਵੀ ਮੈਨੂੰ ਸਮਝ ਆਈ ਵੀ ਮੇਰੇ ਫਾਦਰ ਸਾਹਿਬ, ਮੇਰੇ ਗ੍ਰੈਂਡਫਾਦਰ ਨੇ ਵੀ ਵਾਕਈ ਜਿੰਨੀ ਕਮਾਈ ਉਹਨਾਂ ਕੀਤੀ ਅਸੀਂ ਨਹੀਂ ਕਰ ਪਾਏ, ਹੈ ਨਾ ਜੀ। ਤੇ ਵਧੀਆ ਮਹਾਰਾਜ ਡਟੇ ਹਾਂ ਅਸੀਂ, ਇਸੇ ਕਰਕੇ ਮੈਂ ਚੌਂਕਾ ਦਾਦੀ ਦਾ ਹੀ ਨਾਂ ਰੱਖਤਾ, ਕਿਉਂਕਿ ਅਸੀਂ ਇੱਥੇ ਰਹਿੰਦੇ ਹਾਂ ਤੇ ਲੋਕੀ ਵੀ, ਤੇ ਪਹਿਲਾਂ ਤੇ ਮੈਨੂੰ ਵੀ ਥੋੜ੍ਹਾ ਜਿਹਾ, ਪਰ ਫਿਰ ਮੈਂ ਕਿਹਾ ਵੀ ਨਹੀਂ, ਕੋਈ ਹਰ ਬੰਦਾ ਕੋਈ ਆਪਣੀ ਗੋਤ ਰੱਖ ਲੈਂਦਾ, ਕੋਈ ਹਰ ਬੰਦਾ ਆਪਣਾ ਵਾ। ਇੱਕ ਆਪਾਂ ਕਿਸੇ ਦੀ ਨਕਲ ਨਹੀਂ ਕਰਨੀ, ਕਿਸੇ ਦਾ ਨਾਮ ਨਹੀਂ ਲੈਣਾ ਜਾਂ ਕਿੱਦਾਂ ਵੀ ਕਰਕੇ। ਫਿਰ ਆਪਾਂ ਸੋਚਿਆ ਵੀ ਚੌਂਕਾ ਦਾਦੀ ਦਾ ਨਾਂ ਰੱਖ ਦਿੰਦੇ, ਨਾਲੇ ਕਿਸੇ ਨੂੰ ਦੱਸਣਾ ਪੈਂਦਾ, ਕੋਈ ਪੁੱਛਦੇ ਕਿੱਥੇ ਆ। ਫਿਰ ਅਸੀਂ ਇੱਕ ਛੋਟਾ ਜਿਹਾ ਬੋਰਡ ਬਣਾਇਆ ਚੌਂਕਾ ਦਾਦੀ ਦਾ, ਇੱਦਾਂ ਕਰਕੇ ਉਹਦੇ ਵਿੱਚ ਇਹ ਜ਼ਿਮੀਂਦਾਰ ਬੰਦੇ ਆ ਜੀ। ਮੈਂ ਟਰੱਕਿੰਗ ਲਾਈਨ 'ਚ ਸਾਡੀ ਪੂਰਾ ਸਮਾਂ ਬਚਪਨ ਤੋਂ, ਮੇਰੇ ਫਾਦਰ ਸਾਹਿਬ ਵੀ ਟਰੱਕ ਟਰਾਲੇ। ਉਹਦੇ ਬਾਅਦ ਮੈਂ ਜਦੋਂ ਪੰਜਾਬ ਆਇਆ, ਇਹਨਾਂ ਫਿਰ ਮੈਨੂੰ PRTC ਦੀ ਬੱਸ 'ਚ ਡਰਾਈਵਿੰਗ ਦੀ ਮੈਨੂੰ ਡਿਊਟੀ ਮਿਲ ਗਈ ਤੇ ਉਹਦੇ ਬਾਅਦ 'ਚ ਹੁਣ ਆ ਬਾਹਰ ਦੀ ਜਿੱਦ ਕੀਤੀ ਤੇ ਫਿਰ ਆਪਾਂ ਇਹ ਹੋਟਲ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਪੂਰਾ ਐਡਰੈਸ ਬੋਲ ਦਿਓ ਪ੍ਰੋਪਰ, ਹੈ ਕਿੱਥੇ, ਲੋਕੇਸ਼ਨ ਕੀ ਹੈ ਇਹਦੀ?
ਇਹ ਜੀ ਜਦੋਂ ਆਪਾਂ ਜੰਡਿਆਲੇ ਤੋਂ ਤਰਨ ਤਾਰਨ ਵਾਲੀ ਜਿਹੜੀ ਰੋਡ ਆ ਨਾ, ਜਦੋਂ ਆਪਾਂ ਹਰੀਕਿਆਂ ਤੋਂ ਆਉਂਦੇ ਫਰੀਦਕੋਟ ਬਠਿੰਡੇ ਵੱਲੋਂ, ਹਰੀਕੇ ਤੋਂ ਜਦੋਂ ਇੱਧਰ ਆਉਂਦੇ ਆ ਤਰਨ ਤਾਰਨ ਆਉਂਦਾ, ਤਰਨ ਤਾਰਨ ਤੋਂ ਬਸ ਨਾਲ ਹੀ ਦੋ ਕੁ ਢਾਬੇ ਛੱਡ ਕੇ ਤੀਸਰਾ ਢਾਬਾ ਆਪਣਾ ਚੌਂਕਾ ਦਾਦੀ ਦਾ। ਗੁੜ ਵਾਲੀ ਚਾਹ ਦੇ ਬੋਰਡ, ਦੇਸੀ ਚੂਰੀ ਦੇ ਬੋਰਡ ਵਗੈਰਾ ਆਪਾਂ ਲਾਏ ਆ ਤੇ ਕੋਸ਼ਿਸ਼ ਆ ਆਪਣੀ ਵੀ ਚਲੋ ਮਹਾਰਾਜ ਇਹ ਕੰਮ ਆਪਣਾ ਲੀਹ ਤੇ ਚੜੂਗਾ ਤੇ ਚੜਿਆ ਵੀ ਆ। ਐਵੇਂ ਕਿਉਂ ਕਹੀਏ ਵੀ ਨਹੀਂ ਨਹੀਂ, ਬੜਾ ਕੁਛ ਆ ਵਧੀਆ।
ਤੁਸੀਂ ਸੁਣਿਆ ਮਨਪ੍ਰੀਤ ਨੂੰ, ਤੁਸੀਂ ਸੁਣਿਆ ਦਾਦੀ ਦੀਆਂ ਭਾਵਨਾਵਾਂ ਨੂੰ। ਸੁਤੰਤਰਤਾ ਸੰਗਰਾਮੀ ਬਾਪੂ ਸਰਦਾਰ ਚਰਨ ਸਿੰਘ ਦਾ ਇਹ ਪਰਿਵਾਰ ਸੜਕ ਦੇ ਕਿਨਾਰੇ ਬੈਠਾ ਆਪਣੀ ਰੋਜੀ ਰੋਟੀ ਕਮਾ ਰਿਹਾ ਹੈ। ਮਨਪ੍ਰੀਤ ਜਿੱਥੇ ਉਦਾਹਰਨ ਹੈ ਉਹਨਾਂ ਨੌਜਵਾਨ ਮੁੰਡੇ ਕੁੜੀਆਂ ਲਈ ਜਿਹੜੇ ਨੌਜਵਾਨ ਅੱਜ 25 25 30 30 ਲੱਖ ਲਾ ਕੇ ਇਕੱਲੇ ਕਹਿਰੇ ਧੀ ਪੁੱਤ ਆਪਣੇ ਮਾਪਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਛੱਡ ਕੇ ਡਾਲਰਾਂ ਦੀ ਚਕਾਚੌਂਧ ਦੇ ਲਈ ਵਿਦੇਸ਼ ਜਾ ਰਹੇ ਨੇ, ਪਰ ਆਪਣੇ ਹਿੱਸੇ ਦਾ Rizak ਇੱਥੇ ਵੀ ਹੈਗਾ, ਆਪਣੇ ਹਿੱਸੇ ਦੀ ਰੋਟੀ ਇੱਥੇ ਵੀ ਹੈਗੀ ਹੈ। ਸਮੇਂ ਦੀਆਂ ਹੁਕਮਰਾਨ ਸਰਕਾਰਾਂ, ਇਲਾਕੇ ਦੇ ਲੀਡਰਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਬੇਸ਼ੱਕ ਚੰਗਾ ਕੰਮ ਕੀਤਾ ਕਿ ਸ਼ਹੀਦ ਦੇ ਪਰਿਵਾਰ ਨੂੰ 1 ਕਰੋੜ ਰੁਪਇਆ ਦੇ ਰਹੀ ਹੈ ਪੰਜਾਬ ਸਰਕਾਰ, ਪਰ ਅਸੀਂ ਉਮੀਦ ਕਰਦੇ ਹਾਂ ਕਿ ਦਾਦੀ ਦੇ ਅਹਿਸਾਸ, ਪੋਤੇ ਦੀਆਂ ਉਮੀਦਾਂ ਤੇ ਤੁਸੀਂ ਖਰਾ ਉਤਰੋਗੇ ਤੇ ਇਸ ਸੁਤੰਤਰਤਾ ਸੰਗਰਾਮੀ ਸਰਦਾਰ ਚਰਨ ਸਿੰਘ ਦਾ ਜਿਹੜਾ ਅਹਿਮ ਰੋਲ ਰਿਹਾ ਉਸ ਦਾ ਮੁੱਲ ਪਾਓਗੇ। ਜੁੜੇ ਰਹੋ।